ਮੇਰੀ ਇਹ ਵੀਡੀਓ ਸਾਰੀ ਦੁਨੀਆ 'ਚ ਵਸਦੇ ਸਿੱਖਾਂ ਲਈ ਤਾਂ ਹੈ ਹੀ ਆ, ਉਹਦੇ ਨਾਲ ਨਾਲ ਹਿੰਦੁਸਤਾਨ ਵਿੱਚ ਰਹਿੰਦੇ ਹਰ ਇੱਕ ਇਨਸਾਨ ਲਈ ਆ। ਤੇ ਮੈਂ ਇਹ ਕਹਿ ਸਕਦਾ ਕਿ ਜਿਹੜਾ ਵੀ ਇਸ ਦੁਨੀਆ ਵਿੱਚ, ਯੂਨੀਵਰਸ ਵਿੱਚ ਬੰਦਾ ਹਿਊਮਨ ਰਾਈਟਸ ਦੀ ਕਦਰ ਕਰਦਾ, ਜਿਹਨੂੰ ਪਤਾ ਹਿਊਮਨ ਰਾਈਟਸ ਦਾ, ਇਹ ਵੀਡੀਓ ਉਹਨਾਂ ਲਈ ਆ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਹਿਊਮਨ ਰਾਈਟਸ ਲਈ ਸ਼ਹਾਦਤ ਦਿੱਤੀ ਆ। ਸੋ ਉਹਨਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ। ਇਹ ਮੈਂ ਵੀਡੀਓ ਪੂਰੀ ਇੱਕ ਟੇਕ 'ਚ ਬਣਾਉਂਗਾ, ਸੋ ਮੈਂ ਕੋਸ਼ਿਸ਼ ਕਰਦਾ ਕਿ ਬਹੁਤ ਗੱਲਾਂ ਕਰਨੀਆਂ, ਛੇਤੀ ਨਿਬੇੜ ਦੇਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Singh harjot. ਸਭ ਤੋਂ ਪਹਿਲਾਂ ਮੈਂ ਤੁਹਾਡਾ thank you ਕਰਦਾ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350th ਸ਼ਹੀਦੀ ਦਿਵਸ ਨੂੰ, 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਸ਼ਬਦ ਰਿਕਾਰਡ ਕੀਤਾ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਕੀਤਾ, ਬਹੁਤ ਸਾਰੀ ਐਪਰੀਸ਼ੀਏਸ਼ਨ ਦਿੱਤੀ। ਸੋ ਕਿਉਂਕਿ Gurbani ਨੂੰ ਗਾਉਣਾ ਇੱਕ ਬਹੁਤ ਨੈਕਸਟ ਲੈਵਲ ਦੀ ਗੱਲ ਆ, ਸੋ ਜਿੰਨੀ ਤੁਸੀਂ ਐਪਰੀਸ਼ੀਏਟ ਕੀਤਾ, ਮੈਨੂੰ ਲੱਗਦਾ ਕਿ ਮੈਂ 1-2% ਕਰ ਸਕਿਆ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਯਾਦ ਕਰਦੇ ਹਾਂ, ਉਹ ਤਾਂ ਕਹਿ ਲਓ ਕਿ ਅਨਫੋਰਗੇਟੇਬਲ ਸ਼ਹਾਦਤ ਆ। ਨਾਲ ਨਾਲ ਆਪਾਂ ਕੁਝ ਕਰੈਕਟਰ ਨਾ ਭੁੱਲ ਜਾਈਏ, ਜਿੱਦਾਂ ਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਗੁਰੂ ਸਾਹਿਬ ਦੇ ਨਾਲ ਹੀ ਸ਼ਹੀਦ ਹੋਏ। ਭਾਈ ਮਤੀ ਦਾਸ ਜੀ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਜੀ ਜਿਨ੍ਹਾਂ ਨੂੰ ਰੂੰ ਚ ਲਪੇਟ ਕੇ ਸ਼ਹੀਦ ਕੀਤਾ ਗਿਆ, ਅੱਗ ਲਾ ਦਿੱਤੀ ਗਈ। ਭਾਈ ਦਿਆਲਾ ਜੀ ਜਿਨ੍ਹਾਂ ਨੂੰ ਉਬਲਦੀ ਦੇਗ ਵਿੱਚ, ਉਬਲਦੇ ਪਾਣੀ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ। ਆਪਾਂ ਇਹਨਾਂ ਕਿਰਦਾਰਾਂ ਨੂੰ, ਇਹਨਾਂ ਸਿੱਖਾਂ ਦੀ ਕੁਰਬਾਨੀ ਨੂੰ ਨਾ ਭੁੱਲ ਜਾਈਏ। ਸੋ ਇਹਨਾਂ ਨੂੰ ਵੀ ਕੋਟ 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 ਪ੍ਰਣਾਮ, ਜਿੰਨੀ ਵਾਰੀ ਵੀ ਆਪਾਂ ਪ੍ਰਣਾਮ ਕਰ ਸਕੀਏ ਘੱਟ ਆ। ਦੋ ਕਰੈਕਟਰ ਜਿਹੜੇ ਬਹੁਤ ਅਹਿਮ ਆ, ਉਹਨਾਂ ਨੂੰ ਵੀ ਨਾ ਭੁੱਲ ਜਾਈਏ, ਭਾਈ ਲੱਖੀ ਸ਼ਾਹ ਵਣਜਾਰਾ ਤੇ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਦਾ ਨਾਮ ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ ਪਿਆ, ਉਹਨਾਂ ਦੀ ਸ਼ਹਾਦਤ ਨਾ ਭੁੱਲ ਜਾਈਏ, ਕਿਉਂਕਿ ਦਿੱਲੀ ਵਿੱਚ ਉਦੋਂ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਇਹਨਾਂ ਦੋ ਸਿੱਖਾਂ ਨੇ, ਭਾਈ ਲੱਖੀ ਸ਼ਾਹ ਵਣਜਾਰਾ ਜਿਹਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ, ਤੇ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਪਹੁੰਚਾਇਆ, ਦਸਵੇਂ ਪਾਤਸ਼ਾਹ ਤੱਕ ਪਹੁੰਚਾਇਆ। ਉਹਨਾਂ ਦੇ ਇਸ ਕਾਰਜ ਨੂੰ ਕੋਟਾਨ ਕੋਟ ਪ੍ਰਣਾਮ।
ਕਿਉਂਕਿ ਜਿੱਥੇ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਇਹਨਾਂ ਸਿੱਖਾਂ ਦੀ ਵੀ ਕੁਰਬਾਨੀ ਬਹੁਤ ਵੱਡੀ ਹੈ, ਕਿਉਂਕਿ ਉਸ ਸਮੇਂ ਵਿੱਚ ਜਦੋਂ ਇੰਨੀ ਜ਼ਾਲਮ ਹਕੂਮਤ ਸੀਗੀ ਤੇ ਉਹਦੇ ਵਿੱਚ ਐਡਾ ਵੱਡਾ ਸਟੈਪ ਲੈਣਾ, ਜਦੋਂ ਕੋਈ ਹਾਅ ਦਾ ਨਾਅਰਾ ਨਹੀਂ ਮਾਰ ਰਿਹਾ, ਜਦੋਂ ਕੋਈ ਸਾਰੇ ਤੁਹਾਡੇ ਖਿਲਾਫ ਆ, ਤੇ ਆਪਾਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਹੁਣੀ ਜਦੋਂ ਦਿੱਲੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੁਣਾਂ ਤੱਕ ਜਦੋਂ ਸੀਸ ਲੈ ਕੇ ਜਾ ਰਹੇ ਸੀਗੇ, ਉਹਦੇ ਵਿਚਕਾਰ ਜਿੰਨੇ ਲੋਕਾਂ ਨੇ ਉਹਨਾਂ ਨੂੰ ਠਾਹਰ ਦਿੱਤੀ, ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਜਿੱਥੇ ਵੀ ਉਹ ਰੁਕੇ ਆ, ਆਰਾਮ ਕੀਤਾ ਆ, ਉਹਨਾਂ ਸਾਰਿਆਂ ਦਾ ਵੀ ਆਪਾਂ ਉਹਨਾਂ ਸਾਰਿਆਂ ਨੂੰ ਵੀ ਯਾਦ ਕਰੀਏ, ਉਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ ਹੀ ਕਰੀਏ, ਆਪਾਂ ਇਹ ਕਹਿ ਸਕਦੇ ਹਾਂ। ਸੋ ਇੰਨੀ ਕੁ ਮੇਰੀ ਵੀਡੀਓ ਸੀਗੀ। ਇਹ ਸਾਰੇ ਜਿਹੜੇ, ਕਿਉਂਕਿ ਇਹ ਅਹਿਮ ਕਰੈਕਟਰ ਆ, ਸਾਰੇ ਆਪਾਂ ਨੂੰ ਹਮੇਸ਼ਾ ਯਾਦ ਰਹਿਣੇ ਚਾਹੀਦੇ, ਕਿਉਂਕਿ ਜਿਹੜੀ ਇੱਕ ਵਾਰੀ ਵੀਡੀਓ ਬਣ ਜਾਂਦੀ ਆ, ਉਹ ਅੱਗੇ ਅੱਗੇ ਚੱਲਦੀ ਰਹਿਣੀ ਹੈ, ਹਰ ਸਾਲ ਇਹ ਚੱਲਦੀ ਰਹਿਣੀ ਆ, ਬੱਚਿਆਂ ਨੇ ਦੇਖਣੀ ਆ, ਸਾਰਿਆਂ ਨੇ ਦੇਖਣੀ ਆ। ਸੋ ਮੈਨੂੰ ਜਿੰਨੀ ਕੁ ਨੌਲੇਜ ਆ, ਕਿਉਂਕਿ ਮੈਨੂੰ ਘੱਟ ਨੌਲੇਜ ਆ, ਮੈਂ ਇਹ ਕਹਿ ਸਕਦਾ ਜਿੰਨੀ ਕੁ ਮੈਨੂੰ ਨੌਲੇਜ, ਮੈਂ ਉਸ ਹਿਸਾਬ ਨਾਲ ਇਹ ਵੀਡੀਓ ਬਣਾਈ ਆ। ਸੋ ਜੇ ਮੇਰੇ ਤੋਂ ਕੁਛ ਗਲਤ ਬੋਲ ਹੋ ਗਿਆ ਹੋਵੇ ਜਾਂ ਕੁਛ ਕੋਈ ਇਨਫੋਰਮੇਸ਼ਨ ਰਹਿ ਗਈ ਹੋਵੇ, ਉਹਦੇ ਲਈ ਖਿਮਾ ਦੇ ਜਾਚਕ ਆ। ਸੋ ਇੰਨੀ ਮੇਰੀ ਵੀਡੀਓ ਕਬੂਲ ਕਰੋ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ, ਜੈ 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 ਸੁਰਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।